ਅੱਜ ਜ਼ਿਲ੍ਹਾ ਬਠਿੰਡਾ ਅੰਦਰ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸ ਬਠਿੰਡਾ ਦੀ ਰਹਿਨੁਮਾਈ ਹੇਠ ਤੇ ਸ਼੍ਰੀ ਨਰਿੰਦਰ ਸਿੰਘ ਐਸਪੀ ਸਿਟੀ ਦੀ ਨਿਗਰਾਨੀ ਹੇਠ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਬ- ਬਹਾਲ ਰੱਖਣ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਪੂਰੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਕਰੀਬ ਦੋ ਸੌ ਦੇ ਕਰੀਬ ਮੁਲਾਜ਼ਮ ਲੱਗੇ ਲੱਗੇ ਹੋਏ ਹੈ। ਪੀਸੀਆਰ ਤੇ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਟੂ ਵੀਲਰ ਤੇ ਫੋਰ ਵੀਲਰ ਵਹੀਕਲਾਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਹੈ ਨਾਕੇ ਲਿਆਉਣ ਦਾ ਇਹ?
ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਚੈੱਕ ਚੈੱਕ ਕਰ ਰਹੀ ਜੀ।
ਤੇ ਨਸ਼ਾ ਤਸਕਰਾਂ ਨੂੰ ਲੈ ਕੇ?
ਇਹਦੇ ਵਿੱਚ ਖਾਸ ਕਰਕੇ ਜਿੰਨਾ ਚ ਅਹ ਮਤਲਬ ਮੋਟਰਸਾਈਕਲ ਜਿਹੜੇ ਡਰਾਈਵ ਕਰ ਰਹੇ ਆ, ਮੂੰਹ ਬੰਨੇ ਹੋਏ, ਜਾਂ ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ ਜਾਂ ਕੋਈ ਟ੍ਰੈਫਿਕ ਨਿਯਮਾਂ ਨੂੰ ਉਲੰਘਣਾ ਕਰਦਾ, ਉਹਦੇ ਵਾਸਤੇ ਚੈੱਕ ਚੱਲਦੀ ਹੈ।
ਪਿਛਲੇ ਦਿਨ ਅਮਰੀਕ ਸਿੰਘ ਰੋਡ ਤੇ ਇੱਕ ਵੱਡੀ ਲੁੱਟ ਹੋਈ ਸੀ, ਉਸ ਦੇ ਵਿੱਚ ਤੁਸੀਂ ਦਾ ਕੰਮ ਲੱਗਾ ਜੀ?
ਇਹ ਸਾਡਾ ਚੱਲ ਰਿਹਾ ਜੀ, ਉਹਦੇ ਬਾਰੇ ਜਲਦੀ ਦੱਸਾਂਗੇ।
ਤੇ ਜ਼ਿ- ਜ਼ਿਲ੍ਹੇ 'ਚ ਪੂਰੇ ਨਾਕਾਬੰਦੀ ਕੀਤੀ ਕਿ ਸ਼ਹਿਰ?
ਪੂਰੇ ਜ਼ਿਲ੍ਹੇ 'ਚ ਵੀ ਹੋਤੀ- ਹੋਈ ਹੋਈ ਹੈ ਤੇ ਸ਼ਹਿਰ 'ਚ ਵੀ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਕੁ ਜਗ੍ਹਾ ਕੀਤੀ ਹੈ ਸ਼ਹਿਰ 'ਚ?
ਸ਼ਹਿਰ 'ਚ ਛੇ ਜਗ੍ਹਾ ਤੇ ਵੱਖ ਵੱਖ ਨਾਲ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਸਰ?
ਦੋ ਸੌ ਦੇ ਕਰੀਬ ਸਾਡੇ ਮੁਲਾਜ਼ਮ ਜਿਹੜੇ ਉਹ ਲੱਗੇ ਹੋਏ ਆ, ਬਾਕੀ ਪੀਸੀਆਰ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ ਜੀ।
ਪਿਛਲੇ ਦਿਨ ਨਸ਼ਾ ਵੀ ਵੱਡੀ ਪੱਧਰ ਤੇ ਅਹ, ਫੜਿਆ ਗਿਆ, ਉਸ ਨੂੰ ਲੈ ਕੇ ਵੀ ਸਤਰਕਤਾ ਵਰਤੀ ਜਾ ਰਹੀ ਹੈ?
ਹਾਂਜੀ, ਉਸ- ਉਸੇ ਕਰਕੇ, ਨਸ਼ੇ ਕਰਕੇ ਵੀ ਜਿਹੜਾ ਅ, ਹੋ ਰਿਹਾ ਤੇ ਬਾਕੀ ਜਿਹੜਾ ਟ੍ਰੈਫਿਕ ਨੂੰ ਉਲੰਘਣਾ ਕਰਦਾ ਜਾਂ ਕੋਈ ਅਮਨ ਸਥਿਤੀ ਨੂੰ ਭੰਗ ਕਰਦਾ, ਉਸ ਵਾਸਤੇ ਕੀਤੀ ਹੋਈ ਹੈ।